ਆ ਭਰਤੀ ਦਾ तकरीबन ਕੰਮ ਨੇਪਰੇ ਚੜ ਗਿਆ ਸਾਡੇ ਕੋਲੇ ਕਾਫੀ ਭਰਤੀ ਵਾਪਸ ਆ ਚੁੱਕੀ ਆ तकरीबन 13 ਲੱਖ ਦੇ ਕਰੀਬ ਭਰਤੀ ਵਾਪਸ ਆ ਚੁੱਕੀ ਆ ਬਾਕੀ ਆ ਰਹੀ ਆ ਲੇਕਿਨ ਇਹ ਵੀ ਜਿਹੜੇ ਡੈਲੀਗੇਟ ਨੇ ਹੁਣ ਸਟੇਟ ਦੇ ਤੇ ਡਿਸਟ੍ਰਿਕਟ ਦੇ ਚੁਣੇ ਗਏ ਨੇ ਸਰਕਲ ਦੇ ਡੈਲੀਗੇਟ ਜਿਨ੍ਹਾਂ ਨੇ ਇੱਕ ਕਾਪੀ ਭਰੀ ਆ ਉਹ ਆਲਰੇਡੀ ਬਣ ਹੀ ਗਏ ਨੇ ਸੋ ਇਹ ਸਰਕਲ ਦੇ ਡੈਲੀਗੇਟਾਂ ਦੀ ਅਸੀਂ ਮੀਟਿੰਗ ਬੁਲਾ ਰਹੇ ਹਾਂ ਜਿਨ੍ਹਾਂ ਨੇ ਇੱਕ ਇੱਕ ਕਾਪੀ 100 ਮੈਂਬਰ ਦੀ ਭਰਤੀ ਕੀਤੀ ਆ ਸੋ ਉਹਨਾਂ ਦੀਆਂ ਇਹ ਮੀਟਿੰਗਾਂ ਕਰਕੇ ਉਹਨਾਂ ਦੀ ਸਹਿਮਤੀ ਦੇ ਨਾਲ ਇਹ ਸੈਕਟਰ ਦੇ ਕੋਤਰਾਜ ਹੁੰਦਾ ਕੱਲ ਕੁੱਲ ਕੇ ਦੱਸ ਸਕਦਾ ਉਹ ਉਤਰਾਜ ਦੂਰ ਕਰਨ ਦੀ ਕੋਸ਼ਿਸ਼ ਵੀ ਕਰ ਦਿਆ ਸੀ ਵੀ ਜਿਸ ਤਰ੍ਹਾਂ ਪਾਰਦਰਸ਼ੀ ਭਰਤੀ ਹੋਈ ਹੈ ਉਸੇ ਤਰ੍ਹਾਂ ਹੀ ਪਾਰਦਰਸ਼ੀ ਸਾਰੇ ਡੈਲੀਗੇਟ ਚੁਣੇ ਜਾਣ ਤੇ ਅੱਗੇ 11 ਤਰੀਕ ਨੂੰ ਫਿਰ ਅੱਗੇ ਜਿਹੜੀ ਇਹਦਾ ਚੋਣ ਦੀ ਪ੍ਰਕਿਰਿਆ ਹੋਣੀ ਹੈ ਪ੍ਰਧਾਨ ਦੀ ਬਾਕੀ ਦਾ ਵੀ ਜਿਹੜਾ ਅੰਤਰੀ ਅ ਜਾ ਰਹੇ ਹੋ ਪਾਰਟੀ ਵਿੱਚੋਂ ਨਹੀਂ ਕੌਣ ਮੈਨਿਜਮਾ ਜਾ ਰਹੇ ਸੌਰੀ ਡੈਲੀਗੇਟਸ ਨੇ ਆਪ ਦਾ ਪ੍ਰਧਾਨ ਚੁਣਨਾ ਹਾਂਜੀ ਉਹ ਵਾਈਸ ਤਾਂ ਤੁਸੀਂ ਰਹਿਣੇ ਨਾ ਅਸੀਂ ਕਮੇਟੀ ਨੇ ਜਿਹੜੀ ਕਮੇਟੀ ਦੀ ਜਿਹੜੀ ਜ਼ਿੰਮੇਵਾਰੀ ਸੀਗੀ ਵੀ ਉਹ ਭਰਤੀ ਹਾਲਾਂਕਿ ਕਮੇਟੀ ਦੀ ਜ਼ਿੰਮੇਵਾਰੀ ਸੱਤ ਮੈਂਬਰੀ ਬਣੀ ਸੀ ਉਹਦੇ ਦੋ ਸੀਵਾ ਦੇਗੇ ਸਾਡੀ ਜ਼ੁਮਰੀਏ ਸੀ ਕਿ ਸਾਰਿਆਂ ਨੂੰ ਇਕੱਠੇ ਕਰਨਾ ਠੀਕ ਹੈ ਉਹਦੇ ਵਿੱਚ ਇੱਕ ਥੜਾ ਨਹੀਂ ਪਿੰਨੋ ਸਹਿਮਤ ਹੋਇਆ ਅਕਾਲ ਤਖਸ ਦੇ ਹੁਕਮ ਨੂੰ ਨਹੀਂ ਮੰਨੇ ਆ ਤੇ ਹੁਣ ਵੀ ਅਸੀਂ ਉਹਨਾਂ ਨੂੰ ਕਿੱਥੀ ਲਿਖ ਰਹੇ ਆ ਕੱਲ ਨੂੰ ਜਾਂ ਪਰਸੋਂ ਵੀ ਉਹ ਵੀ ਉੱਥੇ ਆ ਕੇ ਸਹਿਮਤ ਹੋ ਉਹ ਸਾਰਿਆਂ ਨੂੰ ਅਸੀਂ ਇਕੱਠੇ ਕਰੀਏ ਤੇ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਜੋ ਨਹੀਂ ਇਕੱਠੇ ਹੁੰਦੇ ਨਹੀਂ ਹੈ ਤੁਸੀਂ ਫਿਰ ਫਿਰ ਹਾਂ ਫਿਰ ਉਹ ਛੱਡ ਲੈਣਗੇ ਤੇ ਅੱਗੇ ਫਿਰ ਉਸ ਤੋਂ ਬਾਅਦ ਉਹ ਉਹ ਅਗਲਾ ਪ੍ਰੋਸੈਸ ਜੋ ਵੀ ਹੋਊ ਚੱਲੂਗਾ ਜੀ ਫਿਰ ਦੇ ਭਾਜੂ ਉਹ ਵੀ ਉਹ ਨੀ ਨੀ ਹਜੇ ਤਾਂ ਕੋਈ ਇਦਾਂ ਦਾ ਮਸਲਾ ਹੀ ਨਹੀਂਗਾ ਜੀ ਸਾਡੀ ਤਾਂ ਹਜੇ ਸਿਰਫ ਜਿਹੜੀ ਬਿਊਟੀ ਸਾਡੀ ਆ ਉਹ ਸਿਰਫ ਇੱਥੇ ਤੱਕ ਆ ਉਸ ਤੋਂ ਅਗਲੀ ਅਗਲੀ ਜਿਹੜੀ ਕੋਈ ਲੀਡਰਸ਼ਿਪ ਚੁਣੀ ਜਾਊਗੀ ਉਹ ਅਗਲਾ ਆਪਦਾ ਫੈਸਲਾ ਲੈਣਗੇ ਇਹਨਾਂ ਪੰਜਾਬ ਦੇ ਵਿੱਚ ਕਿ ਨਿਤਿਸ਼ਿਆ ਸਾਹਿਬ ਹੋਣਗੇ ਜਾਂ ਨਹੀਂ ਇਹ ਆਕਾਲੀ ਦਲ ਨੇ ਕਿਹੜਾ ਬੈਠੀ ਕਿ ਦੇਖੋ ਜੀ ਉਹ ਤਾਂ ਹੁਣ ਆਕਾਲੀ ਦਲ ਦਾ ਫਰਜ਼ ਬਣਦਾ ਸੀਗਾ ਅ ਪਿੱਛੇ ਜਿਹੜੀ ਵੀ ਜਿਹੜੀ ਲੀਡਰਸ਼ਿਪ ਹੈਗੀ ਆ ਕਿਉਂਕਿ ਸਾਡੀ ਤਾਂ ਡਿਊਟੀ ਭਰਤੀ ਤੇ ਲੱਗੀ ਹੋਈ ਆ ਨਾ ਵੀ ਉਹ ਆਪ ਦੀ ਜੋ ਵੀ ਜਿਹੜੇ ਮਸਲੇ ਹੈਗੇ ਨੇ ਚਾਹੇ ਜਾਤੀ ਹੋਰੀ ਹੈਗੇ ਨੇ ਧੱਕੇਸ਼ਾਹੀ ਹੋਰੀ ਹੈ ਉਹਦੇ ਤੇ ਉਹ ਕੰਮ ਪਾਰਟੀ ਪਹਿਰਾ ਦਵੇ ਜਦੋਂ ਇਹ ਨਵਾਂ ਕੋਈ ਪਾਰਟੀ ਹੋਣ ਦੇ ਵਿੱਚ ਆਉਂਦੀ ਆ ਚੋਣ ਤੋਂ ਬਾਅਦ ਨਵੀਂ ਲੀਡਰਸ਼ਿਪ ਆਉਂਦੀ ਆਗੇ ਉਸ ਤੋਂ ਬਾਅਦ ਫਿਰ ਇਹ ਇਹ ਆਪ ਦਾ ਕੰਮ ਕਰਦਗੇ ਸਾਰਾ ਅਕਾਲੀ ਦਲ ਫਿਰ ਨਹੀਂ ਇਕੱਠਾ ਹੋ ਸਕਦਾ ਨਹੀਂ ਹੋਣਾ ਚਾਹੀਦਾ ਕੱਲ ਦਿਨ ਇਕੱਠੇ ਇਹਦੇ ਵਿੱਚ ਸਿਰਫ ਤਿਆਗ ਦੀ ਭਾਵਨਾ ਦੀ ਲੋੜ ਆ ਜਦੋਂ ਤੱਕ ਲੀਡਰਸ਼ਿਪ ਦੇ ਵਿੱਚ ਤਿਆਗ ਦੀ ਭਾਵਨਾ ਨਹੀਂ ਹੁੰਦੀ ਉਦੋਂ ਤੱਕ ਇਹ ਪਾਰਟੀ ਜਿਹੜੀ ਉਹ ਨਹੀਂ ਮਜ਼ਬੂਤ ਨਹੀਂ ਹੋ ਸਕਦੀ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਤੇ ਸਾਡੀ ਪੂਰੀ ਕੋਸ਼ਿਸ਼ ਆ ਕਿ ਅਸੀਂ ਇਕੱਠੇ ਕਰਨ ਲਈ ਜਿੰਨੇ ਹੋ ਸਕਦਾ ਯਤਨ ਕਰੀਏ ਬਾਕੀ ਅਗੇ ਪਰਮਾਤਮਾ ਜਾਣਗੇ ਤੇ ਆਕ ਕੌਣ ਕਰੇ ਤਿਆਗ ਤਾਂ ਸਭ ਤੋਂ ਪਹਿਲਾਂ ਸੁਭੀ ਸਿੰਘ ਬਾਦਲ ਤਿਆਗ ਕਰਨ ਉਹਨਾਂ ਨੂੰ ਤਿਆਗ ਚਾਹੀਦਾ ਜੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਚਾਹੁੰਦੇ ਨੇ ਪੰਜਾਬ ਦਾ ਭਲਾ ਚਾਹੁੰਦੇ ਨੇ ਪੰਥ ਦਾ ਭਲਾ ਚਾਹੁੰਦੇ ਨੇ ਤਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੁੰਦੇ ਆ ਤਾਂ ਉਹਦੇ ਲਈ ਇਹ ਆ ਕਿਹੜੀ ਗੱਲ ਆਸੀਂ ਆ ਬੈਠੇ ਆਂ ਦੀ ਹੱਤਰਾ ਤਿਆਗ ਦੇਣ ਨੂੰ ਤਿਆਰ ਆਂ ਪੰਥ ਦੇ ਭਲੇ ਲਈ ਪੰਜਾਬ ਦੇ ਭਲੇ ਲਈ ਪਾਰਟੀ ਦੇ ਭਲੇ ਲਈ ਸਭੂ ਬਾਦਰ ਕੁਛੜ ਕੇ ਸਾਰਿਆਂ ਬੰਦਿਆਂ ਦੇ ਖਿਲਾਫ ਇਹ ਸਰਕਾਰ ਨਹੀਂ ਕਰ ਰਹੀ ਕਿਸੇ ਤਮਗੀ ਉਹ ਜਿਹੜੀ ਕੇਸ ਨੂੰ ਫਾਈਲ ਘਾਟ ਰਹੀ ਹੈ ਅੱਜ ਆਇਆ ਲੱਗਿਆ ਕਿ ਕੋਈ ਸਰਕਾਰ ਵਾਲੇ ਇਨਆਪ ਤੇ ਲਿਚੀਤੇ ਨੇ ਦੇਖੋ ਤਾਂ ਹੁਣ ਸਰਕਾਰ ਹੀ ਜਾਣਦੀ ਜਉਦੇ ਹੁੰਦੇ ਸਿਆਸਤਦਾਨ ਸਭ ਨੂੰ ਵੱਧ ਜਾਣਦੇ ਹੁੰਦੇ ਤੁਸੀਂ ਤੁਮੇ ਇਹਦੇ ਬਾਰੇ ਮੈਂ ਕੀ ਟਿੱਪਣੀ ਕਰਾਂ ਮੈਂ ਚ ਰਹੇ ਹਾਂ ਤੁਸੀ ਮੈਂ ਚਲੋ ਇਹਦੇ ਬਾਰੇ ਆਪਾਂ ਕੀ ਗੱਲ ਕਰਦੇ ਹੈਂਡਪੂਲ ਇੰਦਿਰੋ ਬਿਲਕੁਲ ਗਲਤ ਹੋ ਰਿਹਾ ਵਾ ਇਹ ਜਿਹੜੀ ਪਾਲਿਸੀ ਲੈ ਕੇ ਆਏ ਨੇ ਇਹਦੇ ਨਾਲ ਕਿਸਾਨਾਂ ਦਾ ਉਜਾੜਾ ਵਾ ਬਹੁਤ ਵੱਡਾ ਕਿਸਾਨੀ ਦਾ ਨੁਕਸਾਨ ਹੋਊਗਾ ਕਿਉਂਕਿ ਡਿਮਾਂਡ ਤੇ ਸਪਲਾਈ ਤੁਹਾਡੀ ਜਿਹੜੀ ਡਿਮਾਂਡ ਕਿੰਨੀ ਆ ਤੇ ਸਪਲਾਈ ਕਿੰਨੀ ਆ ਜਿੰਨਾ ਤੁਸੀਂ ਜ਼ਮੀਨ ਅਕਵਾਇਰ ਕਰ ਰਹੇ ਹੋ ਤੇ ਉਹਦੇ ਲੋੜ ਹੀ ਹਨੀਗੀ ਆਲਰੇਡੀ ਇਹ ਜਿੰਨੇ ਹੁਣ ਲੁਧਿਆਣੇ 24 ਔਰ ਕਿਲਾ ਅਕਵਾਇਰ ਕਰ ਰਹੇ ਨੇ ਆਉਣ ਵਾਲੇ ਮੇਰਾ ਖਿਆਲ 100 150 ਸਾਲ ਵੀ ਲੋਡ ਨਹੀਂ ਹੋਣੀ ਕਉਸ ਲਈ ਇਹਦਾ ਕਿਸਾਨ ਵੀ ਵਿਰੋਧ ਕਰ ਰਹੇ ਨੇ ਸਾਰੀਆਂ ਜਥੇਬੰਦੀਆਂ ਵੀ ਸਾਰੀਆਂ ਪੋਲੀਟਿਕਲ ਪਾਰਟੀਆਂ ਵੀ ਸੋ ਮੈਨੂੰ ਨਹੀਂ ਲੱਗਦਾ ਵੀ ਇਹ ਨਿਪਟੇ ਚੜੂਗਾ ਵਾਪਸ ਰਣੀ ਪਾਉ ਸਰਕਾਰ ਕੋਲ ਉਹ ਜੁਗਤਾਰ ਵੀ ਸਰਕਾਰ ਦੀ ਕਾਰਗੁਜ਼ਾਰੀ ਤਾਂ ਉਹ ਜਿੱਥੇ ਰੈਂਡ ਪੋਲ ਨੂੰ ਅਨੁਸਾਰ ਕੇ ਪਾ ਕੇ ਦਿੰਦੇ ਨੇ ਉਹ ਤਾਂ ਲੋਕ ਦੱਸਣਗੇ ਜੀ ਤਾਂ ਪਤਾ ਹੀ ਹੁਣ ਅੱਜ ਹਰ ਵਰਗ ਦੁਖੀ ਆ ਜੀ ਹਰ ਵਰਗ ਸਰਕਾਰ ਤੋਂ ਰਾਜ਼ਾ ਬਾਕੀ ਕਾਰਗੁਜ਼ਾਰੀ ਤਾਂ ਜਦੋਂ ਇਲੈਕਸ਼ਨ ਆਉਂਦੇ ਉਦੋਂ ਪਤਾ ਲੱਗਦਾ ਹੁੰਦਾ ਤੁਹਾਨੂੰ ਇੱਦਾਂ ਲੱਗਦਾ ਜਿਵੇਂ ਜਿਹੜਾ ਗੈਡਿਕਾ ਜਿਵੇਂ ਕਹਿਣਾ ਤਰੀਕ ਨੂੰ ਪਹੁੰਚਣ ਨਹੀਂ ਗਏ ਤੁਹਾਡੇ ਜੋ ਵੀ ਕਈ ਚਾਹਵਾਰ ਨੇ ਵੇ ਨਹੀਂ ਬੋਟ ਬੈਕਰ ਭੜੀ ਹੋ ਜਾਏ ਨਹੀਂ ਮੈਨੂੰ ਲੱਗਦੇ ਨਹੀਂ ਕੋਈ ਬੈ ਕੇ ਫੈਸਲਾ ਹੋ ਜੂਗਾ ਪਹਿਲਾਂ ਸਾਡੇ ਚਾਹ ਨਹੀਂ ਮੈਂ ਤਾਂ ਕੋਈ ਦਾਅਵੇਦਾਰ ਨਹੀਂ ਹਾਂ ਕਿਸੇ ਚੀਜ਼ ਦਾ ਵੀ ਅਸੀਂ ਤਾਂ ਸਿਰਫ ਆਪਦੀ ਜਿਹੜੀ ਸੇਵਾ ਲੱਗਿਓ ਨਿਵਾ ਰਹੇ ਆ ਉਹਦੇ ਵਿੱਚ ਮੇਰੀ ਕੋਈ ਦਾਅਵੇਦਾਰੀ ਨਹੀਂ ਹੈਗੀ ਬਾਕੀ ਮੀਟਿੰਗ ਹੋਊ ਵਿੱਚ ਫੈਸਲਾ ਹੋਊ ਬਾਕੀ ਦਾ ਡੈਲੀਗੇਟਾ ਨਹੀਂ ਕਰਨਾ ਜੋ ਆਮ ਖਬਰਾਂ ਜੋ ਕੰਸੋਵਾ ਚੱਲਦੀਆਂ ਨੇ ਉਹ ਤਾਂ ਬੀਬੀ ਵੀ ਦੇ ਜੋ ਯਾਨੀ ਹਰ ਕਿਸੇ ਨੂੰ ਚਾਹਦਾ ਦੇਖੋ ਅਸੀਂ ਚਾਹੁੰਦੇ ਹਾਂ ਕਿ ਪੰਥਕ ਕੋਈ ਚਿਹਰਾ ਅੱਗੇ ਆਵੇ ਨਾ ਇਕ ਕੰਤਰ ਪਲੇਟਫਾਰਮ ਅਸੀਂ ਔਨਲਾਈਨ ਸੇ ਕੰਮ ਦੇ ਕੇ ਜਾਈਏ ਤੇ ਬਾਕੀ ਤਾਂ ਗੁਰੂ ਸਾਹਿਬ ਜਾਣਦੇ ਟੀ ਹੋਣਾ